ਅਸੀਂ ਵੀਡੀਓ ਕੀਤੀ ਸੀਗੀ ਪੁਆਧੀ ਬੋਲੀ ਬਾਰੇ। ਮੈਂ ਕਿਹਾ ਹੁਣ ਗੱਲ ਕਰ ਲਈਏ ਮੇਨ ਸ਼ੁਰੂ।
ਹਾਂ।
ਤੇ ਪੁਆਧੀ ਬੋਲੀ ਬਾਰੇ ਗੱਲ ਕੀਤੀ ਸੀਗੀ ਤੇ ਬੜੇ ਵਧੀਆ ਕਮੈਂਟ ਆਏ ਉਸ ਵੀਡੀਓ ਦੇ ਉੱਤੇ, ਬਹੁਤ ਸੋਹਣੇ ਸੋਹਣੇ।
ਕਿਸੇ ਵੀਰ ਨੇ ਲਿਖ ਕੇ ਵੀ ਭੇਜਿਆ ਸੀ ਵੀ ਇੰਨਾ ਇੰਨਾ ਜ਼ਿਲ੍ਹਿਆਂ 'ਚ ਸਾਡੀ ਬੋਲੀ ਬੋਲੀ ਜਾਂਦੀ ਆ।
ਹਾਂ, ਉਧਰ ਚੰਡੀਗੜ੍ਹ ਏਰੀਆ 'ਚ, ਮੋਹਾਲੀ, ਰੋਹਤਕ, ਉਧਰ ਨੂੰ ਬਹੁਤ ਜ਼ਿਆਦਾ ਬੋਲੀ ਜਾਂਦੀ ਹੈ।
ਹਾਂ
ਕਹਿੰਦੇ ਖਤਮ ਨਹੀਂ ਹੋਈ ਤੇ ਖਤਮ ਹੋਣੀ ਵੀ ਨਹੀਂ ਚਾਹੀਦੀ ਕਦੇ।
ਹਾਂ ਹਾਂ,
ਤੇ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਆ ਵੀ ਤੁਸੀਂ ਜਿੱਦਾਂ ਜਿਹੜੇ ਬੋਲਦੇ ਆ, ਉਹਨਾਂ ਨੂੰ ਆਪਣੇ ਘਰ ਦੇ ਵਿੱਚ ਹਮੇਸ਼ਾ ਬੋਲਣੀ ਚਾਹੀਦੀ ਆ।
ਕਿਉਂਕਿ ਜੇ ਪਰਿਵਾਰ ਸਿੱਖੂਗਾ, ਬੱਚੇ ਸਿੱਖਣਗੇ ਤੇ ਗਾਂਹ ਦੀ ਗਾਂਹ ਵਧੂਗੀ, ਹਨਾ।
ਹਾਂ ਹਾਂ, ਅੱਗੇ ਹੋਰ ਵਧੂਗੀ। ਜੇ ਤੁਸੀਂ ਪਰਿਵਾਰਾਂ ਦੇ ਵਿੱਚ ਬੋਲੂਗੇ, ਆਪਸ ਵਿੱਚ ਜਿਹੜੇ ਬੋਲਣ ਵਾਲੇ ਸ਼ਰਮ ਨਾ ਮਹਿਸੂਸ ਕਰੇ, ਬੋਲਣੀ ਚਾਹੀਦੀ ਉਹਨਾਂ ਨੂੰ ਵੱਧ ਤੋਂ ਵੱਧ, ਹਨਾ।
ਹਾਂ,
ਤੇ ਅਸੀਂ ਕਿਹਾ ਸੀਗਾ ਵੀ ਸਾਨੂੰ ਦੱਸੋ ਜੇ ਕੋਈ ਇਟਲੀ ਦੇ ਵਿੱਚ ਹੈਗਾ ਸਾਨੂੰ, ਪਰ ਇਟਲੀ ਤੋਂ ਕੋਈ ਕਮੈਂਟ ਨਹੀਂ ਆਇਆ।
ਕੋਈ ਕਮੈਂਟ ਨਹੀਂ ਆ। ਪੁਆਧ ਵਾਲੇ ਲੱਗਦਾ ਵੱਡੀਆਂ ਵੱਡੀਆਂ ਕੰਟਰੀਆਂ ਮੱਲੀਆਂ ਹੋਈਆਂ ਪੁਆਧ ਵਾਲੇ ਭੈਣ ਭਰਾਵਾਂ ਨੇ, ਤੇ ਯੂਰਪ ਦੇ ਵਿੱਚ ਨਹੀਂ ਕੋਈ ਹੈਗਾ ਮਤਲਬ।
ਹਾਂ, ਨਹੀਂ ਹੈਗੇ ਆ ਯੂਰਪ ਦੇ ਵਿੱਚ। ਮੈਂ ਕੁੱਦੇ ਦੀ ਵੀਡੀਓ ਦੇਖਦਾ ਸੀ, ਜਿਹੜਾ ਮੁੰਡਾ ਸਾਈਕਲ ਤੇ ਘੁੰਮਦਾ ਆ, ਵਰੋਨਾ ਸ਼ਹਿਰ ਦੇ ਵਿੱਚ ਇੱਕ ਫੈਮਿਲੀ ਸੀਗੀ, ਰਹਿ ਰਿਹਾ ਸੀ, ਉਹ ਪੁਆਧੀ ਸੀ, ਪੁਆਧੀ ਬੋਲੀ ਬੋਲਣ ਵਾਲੇ ਸੀਗੇ।
ਹਾਂ ਹਾਂ, ਪੁਆਧ ਦੇ ਸੀਗੇ।
ਹਾਂ, ਤੇ ਜੇ ਕੋਈ ਹੈ ਸਾਡੇ ਆਸ-ਪਾਸ ਤਾਂ ਸਾਨੂੰ ਜ਼ਰੂਰ ਕਮੈਂਟ ਕਰਿਓ, ਅਸੀਂ ਤੁਹਾਡੀਆਂ ਗੱਲਾਂ ਸੁਣਨੀਆਂ ਚਾਹੁੰਦੇ ਆ।
ਅਸੀਂ ਮਿਲ ਮਿਲ ਕੇ ਗੱਲਾਂ ਬਾਤਾਂ ਕਰਨੀਆਂ ਚਾਹੁੰਦੇ ਆ, ਸੁਣਨੀਆਂ ਚਾਹੁੰਦੇ ਆ ਭੈਣ ਭਰਾਵਾਂ ਦੀਆਂ ਵੀ ਤੁਸੀਂ ਕਿੱਦਾਂ ਬੋਲਦੇ ਆ, ਵੀ ਮਾਣ ਮਹਿਸੂਸ ਹੁੰਦਾ ਵੀ ਹਾਂ ਸਾਡੇ ਮੁਲਕ ਦੇ ਵਿੱਚ ਕਿੰਨੀਆਂ ਬੋਲੀਆਂ, ਕਿੰਨੀਆਂ ਭਾਸ਼ਾਵਾਂ ਬੋਲੀਆਂ ਜਾਂਦੀਆਂ।
ਹਾਂ, ਇਹ ਵਧੀਆ ਚੀਜ਼ ਆ ਆਪਣੇ ਮੁਲਕ ਦੀ ਨਾ, ਇੱਕ ਇਹੀ ਖਾਸੀਅਤ ਆ ਵੀ ਹਰ ਸਟੇਟ ਦੇ ਵਿੱਚ ਤੁਸੀਂ ਜਾਓਗੇ ਤੁਹਾਨੂੰ ਵੱਖਰੀ ਬੋਲੀ ਮਿਲ ਜਾਂਦੀ ਆ, ਹਨਾ, ਵੱਖਰਾ ਤੁਹਾਡਾ ਕਲਚਰ ਮਿਲ ਜਾਂਦਾ ਆ।
ਹਾਂ। ਹਮ। ਵੱਖਰੇ ਤਰ੍ਹਾਂ ਦਾ ਖਾਣਾ, ਵੱਖਰੇ ਤਰ੍ਹਾਂ ਦਾ ਪਹਿਰਾਵਾ ਆ, ਹਨਾ।
ਹਾਂ, ਇਹ ਆਪਣੇ ਮੁਲਕ ਦੀ ਇੱਕ ਖਾਸੀਅਤ ਆ।
ਰੀਤੀ ਰਿਵਾਜ ਵੱਖਰੇ ਆ।
ਹਾਂ, ਪਰ ਆਪਣੇ ਮੁਲਕ ਦਾ ਜਿਹੜਾ ਰਾਜਨੀਤਿਕ ਸਿਸਟਮ ਆ, ਉਹ ਇਸ ਚੀਜ਼ ਨੂੰ ਬਹੁਤ ਖਰਾਬ ਕਰ ਰਿਹਾ।